ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਸਾਰੇ ਭਰਾਵਾਂ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹਨਾ। ਤੇ ਤੁਸੀਂ ਪਿਆਰ ਵੀ ਬੜਾ ਕਰਦੇ ਜੇ, ਸਤਿਕਾਰ ਕਰਦੇ, ਉਹ ਤਾਂ ਸਾਨੂੰ ਪਤਾ ਕਿ ਤੁਸੀਂ ਸਾਰੇ ਵੀਰ ਜਿਹੜੀਆਂ ਸਾਡੀਆਂ ਵੀਡੀਓ ਜ਼ਰੂਰ ਸੁਣਦੇ ਆ ਧਿਆਨ ਨਾਲ, ਕਿਉਂਕਿ ਸਾਡਾ ਮੁੱਦਾ ਕੋਈ ਫੇਕ ਨਹੀਂ ਹੁੰਦਾ ਜਾਂ ਕੋਈ ਐਵੇਂ ਨਹੀਂ ਵੀ ਆਪਾਂ ਆਪਣੇ ਕੋਲੋਂ ਮਨ ਘੜਤ ਗੱਲਾਂ ਜਿਹੜੀਆਂ ਘੜੀ ਜਾਈਏ, ਉਹ ਵੀ ਗੱਲਾਂ ਠੀਕ ਨਹੀਂ, ਹਨਾ। ਸੋ ਇੱਕ ਤੁਹਾਨੂੰ ਆ ਮਸਲਾ ਜਿਹੜਾ ਨਵਾਂ ਚੱਲਿਆ ਬਾਬਿਆਂ ਦਾ, ਸੋ ਜਿਹੜੇ ਪਖੰਡਵਾਦ ਦੇ ਵਿੱਚ ਬਾਬੇ ਘਿਰੇ ਹੋਏ, ਆਪ ਦੇ ਘਿਰੇ ਘਿਰੇ ਆ, ਨਾਲ ਇਹਨਾਂ ਸੰਗਤ ਨੂੰ ਵੀ ਜਿਹੜਾ ਪਜਲ ਕੀਤਾ ਹੋਇਆ ਹੈ, ਇਹ ਸਾਰਿਆਂ ਨੂੰ ਪਤਾ। ਮੈਂ ਉਸ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਦੇਖੋ ਉਹ ਚਰਨ ਕਮਲ ਸਾਹਿਬ ਗੁਰਦੁਆਰਾ ਸਾਹਿਬ ਹੈ, ਠੀਕ ਹੈ, ਗੁਰੂ ਨਾਨਕ ਦੇਵ ਜੀ ਦਾ ਚਰਨ ਛੋਹ ਪ੍ਰਾਪਤ ਧਰਤੀ ਹੈ ਕੀਰਤਪੁਰ ਸਾਹਿਬ। ਇਹ ਕੀਰਤਪੁਰ ਸਾਹਿਬ ਦੀ ਧਰਤੀ ਚਰਨ ਕਮਲ ਸਾਹਿਬ ਗੁਰਦੁਆਰਾ ਸਾਹਿਬ ਹੈ, ਸਾਹਮਣੇ ਤੁਹਾਨੂੰ ਜਿਹੜਾ ਤੁਸੀਂ ਦੇਖ ਰਹੇ ਜੀ। ਕਮ ਸੇ ਕਮ ਇੱਥੇ ਸਾਰੇ ਗੁਰੂਆਂ ਨੇ ਆਪਣੇ ਚਰਨ ਪਾਏ, ਹਨਾ। ਸੋ ਜੇ ਅਸੀਂ ਇੱਥੇ ਮੱਥਾ ਨਹੀਂ ਟੇਕ ਸਕਦੇ ਤੇ ਆਪਾਂ ਪਖੰਡਵਾਦ ਵਿੱਚ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ, ਚਲੋ ਅਸੀਂ ਕਿਸੇ ਨੂੰ ਮਾੜਾ ਤੇ ਮੈਂ ਨਹੀਂ ਕਹਿੰਦਾ ਹੈਗਾ ਵੀ ਦੂਸਰਾ ਮਾੜਾ ਜਾਂ ਤੀਸਰਾ ਮਾੜਾ, ਚਲੋ ਹੋਣਗੀਆਂ ਇਹਨਾਂ ਕੋਈ ਸ਼ਕਤੀਆਂ, ਸ਼ਕਤੀਆਂ ਦੇ ਨਾਲ ਚਲੋ ਮੈਂ ਤਾਂ ਕਹਿੰਦਾ ਵੀ ਜਿਹੜੇ ਬੰਦੇ ਸ਼ਕਤੀ ਆਪਣਾ ਘਰ ਠੀਕ ਕਰ ਲੈਣਾ ਇੰਨਾ ਹੀ ਬਹੁਤ ਹੁੰਦਾ। ਸੋ ਅਸੀਂ ਕਿਸੇ ਦੇ ਨਾਲ ਗੱਲ ਨਹੀਂ ਕਰਨੀ ਚਾਹੁੰਦੇ। ਕਿਉਂ ਮੈਂ ਕਿਉਂ ਮੈਨੂੰ ਦੁੱਖ ਇਸ ਗੱਲ ਦਾ ਲੱਗਿਆ ਵੀ ਇੱਕ ਬਾਬਾ ਜਿਹੜਾ ਮਹੰਤ ਬਣਿਆ ਹੋਇਆ, ਉਹ ਬੀਬੀ ਨੂੰ ਮੈਂ ਵੀਡੀਓ ਵਿੱਚ ਕੱਟ ਕੇ ਲਾਊਂਗਾ ਤੇ ਤੁਸੀਂ ਉਸ ਵੀਡੀਓ ਨੂੰ ਵੀ ਦੇਖਿਓ ਧਿਆਨ ਨਾਲ, ਤੇ ਕਿਵੇਂ ਦਾਬੇ ਮਾਰ ਮਾਰ ਕੇ, ਦਬਕੇ ਮਾਰ ਮਾਰ ਕੇ ਉਹਨੂੰ ਪੁੱਛ ਰਿਹਾ, ਤੂੰ ਦੱਸ ਹੀ ਗਈ, ਐਂ ਕਰਨਾ, ਵੋ ਕਰਨਾ, ਤੇਰੇ ਮੁੰਡੇ ਕਿੰਨੇ ਆ, ਫਲਾਣਿਆ ਢੀਂਗ ਆ, ਹੈਂ। ਅੱਧਾ ਬੰਦਾ ਤੇ ਯਾਰ ਆਪਣੇ ਕੋਲੋਂ ਹੀ ਅਸੀਂ ਜਦੋਂ ਬਾਬਿਆਂ ਦੇ ਕੋਲੋਂ ਪੁੱਛਾਂ ਪਾਉਣ ਜਾਂਦੇ ਆ ਨਾ, ਅੱਧਿਓਂ ਜ਼ਿਆਦਾ ਝੂਠ ਤੇ ਆਪਣੇ ਕੋਲੋਂ ਹੀ ਜੋ ਬਾਬਾ ਕਹੀ ਜਾਂਦਾ, ਹਾਂਜੀ ਹਾਂਜੀ ਹੋਇਆ ਜੀ, ਠੀਕ ਹੋਇਆ ਜੀ, ਸੱਚ ਹੋਇਆ ਜੀ, ਤੇ ਆਪਾਂ ਉਹੀ ਗੱਲਾਂ ਜਿਹੜੀਆਂ ਮੰਨੀ ਜਾਂਦੇ ਆ। ਸੋ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਦੇਖੋ ਇਸ ਪਵਿੱਤਰ ਧਰਤੀ ਧਰਤੀ ਮਾਂ ਤੇ ਦੇਖੋ ਜਿੱਥੇ ਮਰਜ਼ੀ ਤੁਸੀਂ ਚੱਲ ਜਾਓ, ਠੀਕ ਹੈ, ਸ਼ਹੀਦਾਂ ਦਾ ਖੂਨ ਚੱਪੇ ਚੱਪੇ 'ਤੇ ਡੁੱਲਿਆ ਹੀ ਹੋਇਆ ਤਕਰੀਬਨ। ਤੇ ਜਿਹੜੀ ਸਾਡੀ ਆ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਖਾਸ ਕਰਕੇ ਧਰਤੀ ਜਿਹੜੀ ਹੈ ਯਾਰ, ਇਹ ਤੇ ਕੁਦਰਤੀ ਮਹਾਰਾਜ ਵੱਲੋਂ ਹੀ ਹੈ ਵੀ ਇੱਥੇ ਜੰਗਾਂ ਯੁੱਧਾਂ ਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਹੈ, ਜਾਣੂ ਆ ਸਾਰੇ ਮੇਰੇ ਵੀਰ, ਹਨਾ। ਪਰ ਮੈਂ ਦੇਖਿਆ ਮ- ਮੁਕਤਸਰ, ਮਲੋਟ ਜਾਂ ਇੱਧਰ ਲੁਧਿਆਣੇ, ਇੱਧਰ ਪਰਾਂ ਨੂੰ ਨਾ, ਇੱਧਰ ਬਾਬਿਆਂ ਦਾ ਬੜਾ ਜ਼ੋਰ ਤਗੜਾ ਚੱਲ ਰਿਹਾ, ਬੜੇ ਵੱਡੇ ਪੱਧਰ 'ਤੇ ਜਿਹੜਾ ਬਾਬਿਆਂ ਦਾ ਜ਼ੋਰ ਜ਼ਬਾਰ ਨਾ ਉਹ ਚੱਲ ਰਿਹਾ। ਸੋ ਮੈਂ ਬੇਨਤੀ ਕਰਦਾ ਉਹਨਾਂ ਪਿੰਡਾਂ ਵਾਲਿਆਂ ਨੂੰ ਵੀ, ਸ਼ਹਿਰਾਂ ਵਾਲਿਆਂ ਨੂੰ ਵੀ, ਵੀ ਜਿੱਥੇ ਬਾਬਿਆਂ ਦਾ ਇੰਨਾ ਜ਼ੋਰ ਜੱਪਾ ਹੈਗਾ, ਜਿੱਦਾਂ ਹੁਣ ਉਹ ਬਾਬਾ ਕਹਿੰਦਾ ਮੈਂ ਸਾਰਾ ਕੁਝ ਜਾਣਦਾ, ਫਲਾਣਿਆ ਢੀਂਗ ਆ, ਹਨਾ, ਉਹ ਮੈਂ ਉਹਦੀ ਵੀਡੀਓ ਕੱਟ ਕੇ ਲਾਊਂਗਾ, ਦੇਖੋ ਕਿੱਦਾਂ ਬੀਬੀਆਂ ਨੂੰ ਦਾਬੇ ਮਾਰ ਰਿਹਾ, ਜਿਹੜੇ ਯਾਰ ਡਾਕਟਰ ਨਹੀਂ ਬੰਦੇ ਨੂੰ ਠੀਕ ਕਰ ਸਕੇ। ਠੀਕ ਹੈ, ਤੇਰੇ ਕੋਲ ਕਲਾ ਹੋਣੀ ਹੈ, ਤੈਨੂੰ ਕੁਦਰਤੀ ਮਹਾਰਾਜ ਨਾਲ ਪਿਆਰ ਹੈ, ਸੱਚੇ ਪਾਤਸ਼ਾਹ, ਚਲੋ ਤੂੰ ਆਪਣੇ ਜੋਗਾ ਰੱਖ ਯਾਰ। ਪਰ ਮੈਂ ਇੱਕ ਗੱਲ ਕਹਿੰਦਾ ਵੀ ਜੇ ਮੰਨ ਕੇ ਚੱਲੋ ਤੁਸੀਂ ਠੀਕ ਕਰਦੇ ਵੀ ਹੋ, ਹਨਾ, ਫਿਰ ਤੁਹਾਨੂੰ ਵੀਡੀਓ ਬਣਾਉਣ ਦੀ ਤੇ ਵੀਡੀਓ ਪਾਉਣ ਦੀ ਤੁਹਾਨੂੰ ਲੋੜ ਵੀ ਕਿਆ ਹੈ? ਤੁਸੀਂ ਦਿਨਾਂ ਦੇ ਵਿੱਚ ਵੀਡੀਓ ਆਪਣੇ ਚੈਨਲ ਖੋਲ੍ਹ ਲਿਆ, ਸਟਾਰ ਆਪਣੀ ਵੀਡੀਓ ਬਣਾ ਕੇ ਆਪੇ ਤੁਸੀਂ ਚੈਨਲਾਂ ਦੇ ਡਾਊਨਲੋਡ ਕਰੀ ਜਾਂਦੇ ਜੇ, ਆਉਣ ਦੇ ਬਾਬਾ, ਬਾਉਣ ਦੇ ਬਾਬਾ। ਮੰਨ ਕੇ ਚੱਲੋ ਢੋਲਕੀ ਵਜਾਉਂਦਾ ਇੱਕ ਬੰਦਾ, ਹਨਾ, ਢੋਲਕੀ ਵਜਾਉਣ ਨਾਲ ਕੀ ਵੀ ਤਾਂ ਹੀ ਪੁੱਛ ਨਿਕਲਦੀ ਆ ਜੇ ਗਾਣੇ ਗਾਣ ਨਾਲ ਜਾਂ ਇੱਦਾਂ ਗੱਲਬਾਤ। ਚਲੋ ਅਸੀਂ ਵੀ ਬਾਬਿਆਂ ਦੇ ਜਾਂਦੇ ਆਉਂਦੇ ਹਾਂ, ਇਹ ਵੀ ਨਹੀਂ ਗੱਲ ਕੋਈ। ਘੁੰਮ ਕੇ ਹਰੇਕ ਬੰਦਾ ਅੱਜ ਕੱਲ੍ਹ ਸਮੇਂ ਦੇ ਵਿੱਚ ਵੀ ਹਰੇਕ ਬੰਦਾ ਤੰਗ ਆ, ਕੋਈ ਜੇ ਚੰਗੀ ਗੱਲ ਕਹਿ ਦਿੰਦਾ ਵੀ ਫਲਾਣੀ ਜਗ੍ਹਾ ਜਾ ਕੇ ਆਓ ਭਾਈ, ਉੱਥੇ ਤੁਹਾਡਾ ਇਲਾਜ ਜਿਹੜਾ ਹੋ ਜਾਣਾ। ਚਲੋ ਹਰੇਕ ਬੰਦਾ ਅੱਜ ਕੱਲ੍ਹ ਦੁਖੀ ਤੇ ਯਾਰ ਸਾਰੇ ਹੀ ਆ, ਕਿਉਂ ਮਾਇਆ ਹੈ ਨਹੀਂ ਕਿਸੇ ਕੋਲ। ਸਾਰੀ ਪ੍ਰੋਬਲਮ ਜਿਹੜੀ ਮਾਇਆ ਦੀ ਆ। ਅੱਜ ਮਾਇਆ ਆ ਜੇ ਤੇ ਇਹ ਬਾਬੇ ਕੋਈ ਵੀ ਨਹੀਂ ਤੁਹਾਨੂੰ ਲੱਭਣਾ। ਸੋ ਬਾਬਿਆਂ ਦਾ ਪਿਛੋਕੜ ਪਹਿਲਾਂ ਜਾਣ ਲਿਆ ਕਰੋ ਵੀ ਕਿਹੜਾ ਬਾਬਾ ਕਿੱਦਾਂ ਦਾ, ਕੀ ਹਿਸਾਬ ਕਿਤਾਬ ਹੈ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਾਂ, ਐਵੇਂ ਕਿਸੇ ਦੇ ਮਗਰ ਲੱਗ ਕੇ ਯਾਰ ਤੇ ਨਾ ਲੱਗ ਜਾ ਕਰੋ। ਮੈਨੂੰ ਗੁੱਸਾ ਆਇਆ ਵੀ ਪਤਾ ਨਹੀਂ ਹਜ਼ਾਰਾਂ ਬਾਬੇ ਆ, ਲੱਖਾਂ ਹੀ ਬਾਬੇ ਆ ਤੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਨਿਕਲੇ ਹੋਏ ਆ। ਹੁਣ ਤੇ ਆਹ ਨਵਾਂ ਸੱਪ ਕੱਢ ਲਿਆ, ਚੱਕ ਕੇ ਵੀਡੀਓ ਬਣਾਉਂਦੇ ਆ ਤੇ ਵੀਡੀਓ ਬਣਾ ਕੇ ਤੇ ਫਿਰ ਬਾਬੇ ਪੁੱਛ ਦਿੰਦੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਬਾਬੇ ਠੀਕ ਹੈ, ਜੇ ਬਾਬੇ ਲੋਕਾਂ ਦੀ ਸੇਵਾ ਕਰਦੇ ਆ, ਹਨਾ, ਅਸੀਂ ਨਹੀਂ ਕਹਿੰਦੇ ਵੀ ਚਲੋ ਨਹੀਂ ਸੇਵਾ ਕਰਦੇ, ਸੇਵਾ ਕਰਦੇ ਆ, ਫਿਰ ਤੁਹਾਨੂੰ ਵੀਡੀਓ ਪਾਉਣ ਦਾ ਵੀ ਕੋਈ ਫਾਇਦਾ ਨਹੀਂ, ਠੀਕ ਹੈ ਨਾ। ਜੇ ਵੀਡੀਓ ਕਾਹਦੇ ਪਾਉਂਦੇ ਆ ਤੁਸੀਂ ਜੇ ਲੋਕਾਂ ਦੀ ਸੇਵਾ ਕਰਦੇ? ਹਾਂ, ਲੋਕ ਤੁਹਾਡੀ ਵੀਡੀਓ ਬਣਾਉਣ, ਸ਼ੋਭਾ ਕਰਨ, ਉਹ ਤਾਂ ਗੱਲ ਜੱਚਦੀ ਵੀ ਹੈ, ਹਨਾ। ਤੇ ਜੇ ਅਸੀਂ ਆਪਣੇ ਚੈਨਲ ਖੋਲ੍ਹੇ ਆ ਤੇ ਆਪਣੀਆਂ ਵੀਡੀਓ ਆਪੇ ਬਣਾ ਕੇ ਆਪੇ ਪਾਈਏ, ਤੇ ਇਹ ਤਾਂ ਫਿਰ ਇੱਕ ਪ੍ਰਮੋਸ਼ਨ ਵਾਲੀ ਉਹ ਗੱਲ ਹੋ ਗਈ, ਹਨਾ। ਤੇ ਇੱਦਾਂ ਕੱਲ੍ਹ ਨੂੰ ਮੈਂ ਵੀ ਆਪਣਾ ਝੋਲੀ ਚੁਮਟਾ ਚੱਕਾਂ, ਨਾਲ ਪੰਜ ਸੱਤ ਬੰਦੇ ਤੇ ਪੇਜ ਬਣਿਆ ਵਾ, ਚਲੋ ਜੀ ਆਪਾਂ ਵੀ ਨਾਲ ਰਲਾ ਲਈਏ, ਕਰੀਏ ਆਪਣਾ ਵੀ ਕੰਮ ਸ਼ੁਰੂ, ਹਨਾ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਸੰਗਤ ਨੂੰ ਦੇਖੋ, ਜਿਹੜਾ ਇਹ ਸਮਾਂ ਬੜਾ ਭਿਆਨਕ ਚੱਲ ਰਿਹਾ, ਕਿੰਨਾ ਪਾਣੀ ਆਇਆ ਪਿਆ ਪੰਜਾਬ ਦੇ ਵਿੱਚ ਵੀ, ਹਿਮਾਚਲ ਦੇ ਵਿੱਚ ਵੀ, ਹਨਾ, ਕਿੰਨਾ ਨੁਕਸਾਨ ਹੋ ਰਿਹਾ। ਤੇ ਜੇ ਆਪਾਂ ਅਜੇ ਵੀ ਨਾ ਸਬਕ ਲਈਏ ਤੇ ਅਜੇ ਆਪਾਂ ਅਜੇ ਵੀ ਨਾ ਸਿੱਖੀਏ, ਹਨਾ, ਫਿਰ ਸਾਡੇ ਵਾਸਤੇ ਮਾੜੀ ਗੱਲ ਹੈ। ਕਿਉਂਕਿ ਦੇਖੋ ਇਹ ਇਹ ਜੇ ਆਪਾਂ ਕਿਸੇ ਨਾਲ ਛੇੜਖਾਨੀਆਂ ਕਰਦੇ ਹਾਂ ਨਾ, ਕੁਦਰਤ ਨਾਲ ਛੇੜਖਾਨੀਆਂ ਕਰਦੇ ਹਾਂ, ਇਹ ਸਾਨੂੰ ਉਹਦਾ ਰਿਜ਼ਲਟ ਜਿਹੜਾ ਸਾਨੂੰ ਭੁਗਤਣਾ ਪੈਂਦਾ। ਹੁਣ ਜੇ ਪਹਾੜ ਹੈ, ਮਾਈਨਿੰਗ ਕਰਦੇ ਆ, ਸਾਰਾ ਕੁਝ ਕਰਦੇ ਆ, ਤਾਂ ਉਹਦੇ ਉਹਦਾ ਰਿਜ਼ਲਟ ਜਿਹੜਾ ਸਾਨੂੰ ਮਿਲਿਆ ਕਰਦਾ ਹੈ ਨਾ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਕੁਦਰਤ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਨਾ ਆਪਾਂ ਛੇੜੀਏ, ਨਾ ਉਹਦੇ ਵਿੱਚ ਦਖਲਅੰਦਾਜ਼ੀ ਕਰਿਆ ਕਰੀਏ ਆਪਾਂ। ਅਸੀਂ ਤਾਂ ਇਹੀ ਅਪੀਲ ਕਰ ਸਕਦੇ ਹਾਂ। ਤੇ ਇੱਕ ਜਿਹੜੇ ਪਖੰਡ, ਮੈਂ ਚੈਲੰਜ ਕਰਦਾ ਇਹਨਾਂ ਬਾਬਿਆਂ ਨੂੰ, ਮੰਨ ਕੇ ਚੱਲੋ ਕੋਈ ਵੀ ਬਾਬਾ ਹੈ, ਹਨਾ, ਜਿਹੜਾ ਉਹ ਪੁੱਛ ਦਿੰਦਾ ਸੀ, ਉਹ ਕਹਿੰਦਾ ਸੀ ਵੀ ਮੈਂ ਮੈਂ ਮੇਰੀ ਵੀਡੀਓ ਉਹਦੇ ਤੱਕ ਪਹੁੰਚ ਜਾਵੇ, ਮੈਂ ਉਹ ਉਹਦੀ ਫੋਟੋ ਲਾ ਦੂੰਗਾ, ਮੈਂ ਨਾਂ ਤਾਂ ਨਹੀਂ ਮੈਨੂੰ ਉਹਦਾ ਪਤਾ, ਤੇ ਮੈਂ ਮੈਂ ਕਹਿੰਦਾ, ਮੈਂ ਵਾਅਦੇ ਨਾਲ ਕਹਿੰਦਾ ਵੀ ਮੈਂ ਉਹਦੇ ਕੋਲ ਜਾਊਂਗਾ, ਦੋ ਜਾਣੇ ਜਾਵਾਂਗੇ ਅਸੀਂ, ਇੱਕ ਦੋ ਨਾਂ ਲੈਂਦਾ ਸੁਖਵਿੰ ਸੁਖਵਿੰਦਰਜੀਤ ਕੌਰ ਫਲਾਣੀ। ਯਾਰ ਅੱਜ ਕੱਲ੍ਹ ਤੇ ਆਮ ਗੱਲਾਂ 'ਚ ਦੋ ਹਜ਼ਾਰ ਬੰਦਾ ਬੈਠਾ, ਉਹਦੇ ਵਿੱਚ ਇੱਕ ਅੱਧਾ ਨਾਂ ਦੇ ਆਵਾਜ਼ ਵੱਜ ਹੀ ਜਾਣੀ ਆ, ਹਨਾ। ਇਹ ਤਾਂ ਕੁਦਰਤੀ ਸਾਰਿਆਂ ਨੂੰ ਪਤਾ ਹੁੰਦਾ, ਸੁਖਜਿੰਦਰ ਕੌਰ ਆਈ ਵੀ ਹੈ ਜੀ, ਤੇ ਉਹ ਸਭ ਨੂੰ ਪਤਾ ਵੀ ਉਹ ਆਈ ਵੀ ਆ। ਸੋ ਮੈਂ ਬੇਨਤੀ ਕਰਾਂ ਵੀ ਇੱਦਾਂ ਦੀਆਂ ਕਿਸੇ ਦੇ ਮਗਰ ਲੱਗ ਕੇ ਯਾਰ ਐਵੇਂ ਢਕੁੰਜ ਨਾ ਤੁਸੀਂ ਇਹਨੂੰ ਬੜਾਵਾ ਦੇਈ ਜਾਓ। ਹਾਂ, ਬਾਬਾ ਉੱਥੇ ਆ ਗਿਆ, ਇੱਕ ਇੱਕ ਜਨਾਨੀ ਜਾਂਦੀ ਆ ਜਾਨੂੰ ਦਹਾਂ ਨੂੰ ਨਾਲ ਦੂਜੀ ਵਾਰ ਹੋਰ ਲੈ ਜਾਂਦੀ ਹੈ, ਵੱਧ ਤੋਂ ਵੱਧ ਜਿਹੜਾ ਇਕੱਠੀਆਂ ਕਰ ਲੈਂਦੀ ਹੈ। ਸੋ ਠੀਕ ਹੈ, ਜਿੱਥੋਂ ਤੁਹਾਨੂੰ ਆਰਾਮ ਆਉਣਾ ਚਾਹੀਦਾ। ਮੈਂ ਤਾਂ ਕਹਿੰਦਾ ਵੀ ਦਸਵੇਂ ਪਾਤਸ਼ਾਹ ਦਾ ਸਥਾਨ ਹੈ। ਮੇਰੀ ਗੱਲ ਸੁਣੋ, ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਹੈ, ਕੀ ਉੱਥੋਂ ਤੁਹਾਨੂੰ ਕੁਛ ਨਹੀਂ ਮਿਲਦਾ? ਦਰਬਾਰ ਸਾਹਿਬ ਹੈ ਹਰਿਮੰਦਰ ਸਾਹਿਬ, ਉੱਥੋਂ ਕੁਛ ਨਹੀਂ ਮਿਲਦਾ? ਤਰਨ ਤਾਰਨ ਸਾਹਿਬ, ਉੱਥੋਂ ਕੁਛ ਨਹੀਂ ਮਿਲਦਾ? ਪਟਨਾ ਸਾਹਿਬ ਹੈ, ਹਜ਼ੂਰ ਸਾਹਿਬ ਹੈ, ਹੇਮਕੁੰਟ ਸਾਹਿਬ ਹੈ। ਮੈਂ ਇੱਦਾਂ ਦੀਆਂ ਮਾਤਾ ਵੀ ਦੇਖੀਆਂ ਜਿਨ੍ਹਾਂ ਕੋਲ ਵਿਚਾਰਿਆਂ ਕੋਲ ਤੁਰ ਨਹੀਂ ਹੋਇਆ ਕਰਦਾ, ਪਰ ਫਿਰ ਵੀ ਹੇਮਕੁੰਟ ਸਾਹਿਬ ਤੱਕ ਉਹਨਾਂ ਨੇ ਪਹੁੰਚ ਕੀਤੀ। ਕਾਹਤੇ ਗਈਆਂ? ਉਹਨਾਂ ਨੇ ਝੋਲੀਆਂ ਭਰੀਆਂ। ਗੁਰੂ ਰਾਮਦਾਸ, ਮੈਂ ਕੱਲ੍ਹ ਬਾਬੇ ਦੀ ਵੀਡੀਓ ਵੇਖਿਆ ਕਰਦਾ, ਕਹਿੰਦਾ ਮੈਂ ਸਾਈਕਲ 'ਤੇ ਆਉਂਦਾ ਸੀ ਅਤੇ ਇਸ ਟਾਈਮ ਮਹਾਰਾਜ ਨੇ ਗੱਡੀਆਂ ਵਾਲੇ ਕਰਤਾ, ਉਹ ਸਰੋਵਰ ਦੇ ਵਿੱਚ ਸੇਵਾ ਕਰਦਾ। ਯਾਰ ਉੱਥੋਂ ਸਭ ਕੁਝ ਮਿਲਦਾ। ਅਸੀਂ ਸ਼ਹੀਦਾਂ ਨੂੰ ਮੰਨਦੇ ਹਾਂ, ਅਸੀਂ ਦਸਵੇਂ ਪਾਤਸ਼ਾਹ ਬਾਬਾ ਬੁੱਢਾ ਜੀ ਨੂੰ ਮੰਨਦੇ ਹਾਂ, ਠੀਕ ਹੈ ਜੀ, ਅਤੇ ਬਾਬਾ ਬੁੱਢਣ ਸ਼ਾਹ, ਬਾਬਾ ਗੁਰਦਿੱਤਾ ਜੀ। ਅਤੇ ਦੇਖੋ, ਜਿੱਥੇ ਮੱਥਾ ਟੇਕਣਾ ਉੱਥੇ ਸਿਰ ਵੀ ਝੁਕਾਓ। ਅਸੀਂ ਕਿਰਪਾਨਾਂ ਪਾਈਆਂ ਹੁੰਦੀਆਂ ਅਤੇ ਉੱਥੇ ਜਾ ਕੇ ਨਾ ਪਖੰਡੀਆਂ ਦੇ ਕੋਲ ਇੱਕ ਬੰਨੇ ਨੇ ਸਿਗਰਟ ਲਾਈ ਆ ਅਤੇ ਇੱਕ ਬੰਨੇ ਕਹਿੰਦਾ ਆਉਣ ਦੇ ਬਾਬਾ, ਖਿੱਚ ਭੈਣ ਚੋ ਸਿਰ ਮਾਰਦੇ ਘੁਮਾਉਂਦੇ ਆ। ਅਤੇ ਇਹਨਾਂ ਦੇ ਪਰਦੇਫਾਸ਼ੀ ਵੀ ਕਰਾਂਗੇ ਅਸੀਂ। ਇਹਨਾਂ ਦੀ ਵੀਡੀਓ ਵੀ ਮੇਰੇ ਕੋਲ ਆਈਆਂ ਉਸ ਬਾਬੇ ਦੀਆਂ, ਦੋ ਤਿੰਨ ਮੈਂ ਦੇਖੀਆਂ। ਸੋ ਅਸੀਂ ਆਪਣੇ ਏਰੀਏ ਦੇ ਵਿੱਚ, ਮੈਂ ਤਾਂ ਕਹਿੰਦਾ ਵੀ ਖਾਸ ਕਰਕੇ ਆਪਾਂ ਆਪਣਾ ਏਰੀਆ ਸੰਭਾਲੀਏ ਅਤੇ ਇਹਨਾਂ ਪਖੰਡਵਾਦ ਤੋਂ ਜਿਹੜਾ ਆਪਾਂ ਇਹਨਾਂ ਨੂੰ ਕੱਢੀਏ। ਹੱਥ ਜੋੜ ਕੇ ਅਪੀਲ ਆ, ਬੇਨਤੀ ਆ। ਠੀਕ ਹੈ, ਜਿਹੜਾ ਠੀਕ ਹੁੰਦਾ ਯਾਰ ਉਹਨੂੰ ਕਰਨਾ ਵੀ ਚਾਹੀਦਾ। ਅਸੀਂ ਉਹਨੂੰ ਕਹਿੰਦੇ ਇਹ ਨਹੀਂ ਕਹਿੰਦੇ ਵੀ ਗਲਤ ਕਰਿਆ, ਹੈ ਨਾ। ਚਲੋ ਜਿਹੜਾ ਠੀਕ ਹੁੰਦਾ ਏ ਆਪਣਾ ਕਰੀ ਜਾਵੇ, ਪਰ ਜਿਹੜੀਆਂ ਵੀਡੀਓ ਬਣਾ ਬਣਾ ਤੁਸੀਂ ਪਾਉਂਦੇ ਆ ਨਾ, ਇਹ ਤੁਸੀਂ ਗਲਤ ਕਰਦੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿੰਨੇ ਪਖੰਡੀ ਬਾਬੇ ਆ, ਦੇਖੋ ਸੁਧਰ ਜੋ, ਚੰਗੇ ਰਹੋਗੇ ਤੁਸੀਂ। ਧੀਆਂ ਭੈਣਾਂ ਨਾਲ ਮਾੜਾ ਵਿਹਾਰ ਕਰਦੇ ਆ, ਸਲੂਕ ਕਰਦੇ ਆ, ਫਿਰ ਇਹ ਗੱਲਾਂ ਠੀਕ ਨਹੀਂ, ਠੀਕ ਹੈ ਨਾ। ਅਸੀਂ ਹੱਥ ਜੋੜ ਕੇ ਅਪੀਲ ਹੀ ਕਰ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ। ਜੇ ਦੇਖੋ ਜਿਹਨੂੰ ਜਨਮ, ਮੈਂ ਇੱਕੋ ਗੱਲ ਜਾਣਦਾ ਵੀ ਜੇ ਮਨੁੱਖੀ ਜਨਮ ਸਰੀਰ ਦੇ ਵਿੱਚ ਆ ਕੇ ਇਸ ਟਾਈਮ ਤੁਸੀਂ ਬੰਦੇ ਬਣੇ ਹੋਏ ਹੋ, ਜੇ ਤੁਹਾਨੂੰ ਹੁਣ ਨਾ ਨਾ ਕੁਝ ਮਿਲਿਆ, ਠੀਕ ਹੈ, ਜੇ ਤੁਸੀਂ ਹੁਣ ਨਹੀਂ ਸੰਤੁਸ਼ਟ ਵੀ ਤੁਹਾਨੂੰ ਇੱਕ ਜ਼ਿੰਦਗੀ ਜਿਹੜੀ ਆ, ਦੇਹ ਜਿਹੜੀ ਆ, ਇਹ ਆਪਾਂ ਸਰੀਰ ਜਿਹੜਾ ਆਪਾਂ ਬੰਦੇ ਦੀ ਜੂਨੀ 'ਚ ਆ ਗਏ ਹਾਂ, ਅਤੇ ਆਪਾਂ ਹੁਣ ਨਹੀਂ ਸੰਤੁਸ਼ਟ, ਆਪਾਂ ਕਦੀ ਵੀ ਸੰਤੁਸ਼ਟ ਜਿਹੜੇ ਨਹੀਂ ਹੋ ਸਕਦੇ, ਹੈ ਨਾ। ਇਸ ਗੱਲ ਨੂੰ ਆਪਾਂ ਭਲੀ ਭਾਂਤ ਜਿਹੜੇ ਆਪਾਂ ਜਾਣਦੇ ਹਾਂ ਇਸ ਗੱਲ ਨੂੰ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹਨਾਂ ਬਾਬਿਆਂ ਮਗਰ ਨਾ ਲੱਗੋ ਮੇਰੇ ਵੀਰ। ਹੱਥ ਜੋੜ ਕੇ ਬੇਨਤੀ ਆ ਵੀ ਆਪੋ ਆਪਣਾ ਘਰ ਸਾਂਭੀਏ, ਆਪਣਾ ਆਪ ਦੇਖਣਾ ਅਸੀਂ, ਕਿਸੇ ਨੇ ਨਹੀਂ, ਠੀਕ ਹੈ ਨਾ। ਸਵੇਰੇ ਸ਼ਾਮ ਪਾਠ ਕਰੋ, ਸਾਹਿਬ ਗੁਰੂ ਘਰ ਜਾਓ, ਬਾਬਾ ਗੁਰਦਿੱਤਾ ਜੀ ਬੁੱਢਣ ਸ਼ਾਹ ਹੈ। ਕਿੰਨੇ ਆਪਣੇ ਕੀਰਤਪੁਰ ਸਾਹਿਬ ਦੇ ਵਿੱਚ ਕਿ ਪੈਂਤੀ ਚਾਲੀ ਗੁਰਦੁਆਰਾ ਸਾਹਿਬ ਹੈ, ਐਂ ਕੰਘਾ ਸਾਹਿਬ, ਕੋਈ ਇੱਦਾਂ ਦੇ ਗੁਰੂ ਗੁਰਦੁਆਰਾ ਸਾਹਿਬ ਹੈ ਜਿੱਥੇ ਕਈਆਂ ਨੂੰ ਆਪਾਂ ਨੇ ਪਤਾ ਹੀ ਨਹੀਂ ਹੈਗਾ ਵੀ ਇੱਥੇ ਗੁਰੂ ਗੁਰਦੁਆਰਾ ਸਾਹਿਬ ਬਣੇ ਹੋਏ ਆ। ਸੋ ਵੱਧ ਤੋਂ ਵੱਧ ਪ੍ਰਚਾਰ ਕਰੋ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜਾ ਪਖੰਡਵਾਦ ਹੈ ਨਾ, ਇਹ ਤੋਂ ਥੋੜ੍ਹੇ ਜਿਹਾ ਦੂਰ ਹੋਈਏ ਆਪਾਂ ਸਾਰੇ ਮੇਰੇ ਵੀਰ, ਹੈ ਨਾ। ਮੈਨੂੰ ਬਾਬੇ ਦੇ ਮੈਂ ਵੀਡੀਓ ਪਾਉਣੀ ਨਹੀਂ ਸੀ, ਮੈਨੂੰ ਗੁੱਸਾ ਤਾਂ ਆਇਆ ਵੀ ਉਹ ਮਾਤਾ ਨੂੰ ਬੜਾ ਗਲਤ ਸ਼ਬਦਾਂ ਨਾਲ ਜਿਹੜਾ ਉਹ ਬੋਲ ਰਿਹਾ ਆ, ਮਾਤਾ ਤੂੰ ਫਲਾਣ ਆ, ਠੀਕ ਆ। ਮੈਂ ਵਿੱਚ ਵੀਡੀਓ ਲਾਊਂਗਾ ਵੀ, ਸੁਣਿਓ ਵੀ ਸਾਰੇ ਮੇਰੇ ਵੀਰ, ਦੇਖਿਓ ਵੀ। ਸੋ ਜਿਹੜਾ ਇੱਦਾਂ ਦਾ ਪਖੰਡਵਾਦ ਨੂੰ ਵਧਾਵਾ ਦੇ ਰਿਹਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜਥੇਬੰਦੀਆਂ ਨੂੰ, ਇਹਨਾਂ 'ਤੇ ਨੱਥ ਜ਼ਰੂਰ ਪਾਈ ਜਾਵੇ, ਖਾਸ ਕਰਕੇ ਕਿਉਂਕਿ ਇਹਨਾਂ ਨੇ ਇੱਕ ਬੰਨੇ ਫੋਟੋਆਂ ਲਾਈਆਂ ਹੋਈਆਂ, ਦੂਏ ਬੰਨੇ ਬੀੜੀਆਂ ਹੱਥਾਂ 'ਚ ਫੜ ਕੇ, ਸਿਗਰਟਾਂ ਹੱਥਾਂ 'ਚ ਫੜ ਕੇ ਅਤੇ ਪੁਸ਼ਪਾਂ ਪੁੱਛਾਂ ਦਿੰਦੇ ਫਿਰਦੇ ਆ। ਇਹ ਵੀ ਗੱਲਾਂ ਠੀਕ ਨਹੀਂ। ਬੇਅਦਬੀ ਤਾਂ ਦੇਖੋ, ਚਾਹੇ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਕ੍ਰਿਸਚਨ ਹੈ, ਬੇਅਦਬੀ ਤਾਂ ਸਾਰਿਆਂ ਦੀ ਹੈ ਨਾ, ਠੀਕ ਹੈ ਨਾ। ਗੁਰੂ ਤਾਂ ਸਾਰਿਆਂ ਦਾ ਸਾਂਝਾ ਹੀ ਆ, ਗੁਰੂ ਦੇ ਕਿਸੇ ਇੱਕ ਦਾ ਤਾਂ ਹੈ ਨਹੀਂ।
ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਾਰੇ ਮੇਰਾ ਵੀਰ ਜਾਗੀਏ, ਇਹ ਪਖੰਡਵਾਦ ਤੋਂ ਆਪਾਂ ਬਾਹਰ ਨਿਕਲੀਏ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਇਹ ਵੀਡੀਓ ਉਸ ਬਾਬੇ ਤੱਕ ਜ਼ਰੂਰ ਪਹੁੰਚਾ ਦਿਓ ਵੀ ਮੈਂ ਚੈਲੰਜ ਕਰਦਾ ਸੀ, ਦੋ ਬੰਦੇ ਆਵਾਂਗੇ, ਸਾਨੂੰ ਜੋ ਵੀ ਤੂੰ ਦੱਸੇਗਾ ਅਸੀਂ ਆਪਣੇ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਅਸੀਂ ਆਪਣੇ ਵੱਲੋਂ ਦੱਸਾਂਗੇ ਵੀ ਅਸੀਂ ਕੀ ਸੋਚਿਆ ਜਾਂ ਕੀ ਜੋ ਵੀ ਗੱਲਾਂ ਪੁੱਛੇਗਾ ਸੱਚ ਤੈਨੂੰ ਦੱਸਾਂਗੇ, ਤੇ ਤੂੰ ਕਿੰਨੀਆਂ ਸੱਚ ਦੱਸਦਾ ਅਸੀਂ ਉਹ ਵੀ ਦੇਖਾਂਗੇ, ਠੀਕ ਹੈ ਨਾ। ਸੋ ਇਹ ਉਹ ਬਾਬੇ ਤੱਕ, ਮਹੰਤ ਤੱਕ ਵੀਡੀਓ ਜਿਹੜੀ ਹੈ ਮੇਰੀ ਪਹੁੰਚਦੀ ਹੋ ਜਾਵੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ। ਤੇ ਕਿਉਂਕਿ ਮੈਂ ਮੈਨੂੰ ਨਾਂ ਤੋਂ ਤਾਂ ਯਾਦ ਨਹੀਂ ਹੈਗਾ, ਮੈਂ ਵੀਡੀਓ ਪਾ ਦੂੰਗਾ, ਆਪਣੇ ਆਪ ਹੀ ਉਹਦੇ ਕੋਲ ਵੀਡੀਓ ਪਹੁੰਚ ਜਾਣੀ ਆ। ਤੇ ਸਾਨੂੰ ਮੇਰਾ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਤਿਰਾਸੀ ਚੁਰਾਸੀ ਜ਼ੀਰੋ ਉਨਤਾਲੀ, ਚੁਰਾਨਵੇਂ ਸੱਤ ਤਿਰਾਸੀ ਚੁਰਾਸੀ ਜ਼ੀਰੋ ਉਨਤਾਲੀ ਮੇਰਾ ਨੰਬਰ ਹੈ। ਮੈਨੂੰ ਫੋਨ ਕਰ ਦੇਵੇ, ਆਪਾਂ ਉੱਥੇ ਆ ਜਾਂਗੇ ਜਿੱਥੇ ਵੀ ਬੁਲਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।